ਗਿਆ। ਸਾਨੂੰ ਸਵੇਰੇ ਮੈਸੇਜ ਮਿਲਿਆ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ।
ਦੇ ਵਿੱਚ ਬਹੁਤ ਰੋਸ ਆ ਵੀ ਸਾਨੂੰ ਪਤਾ ਤਾਂ ਲੱਗੇ ਵੀ ਕਿਹੜੀਆਂ ਪਾਵਰਾਂ ਇਦਾਂ ਦੀਆਂ ਵਾ ਜਿਨ੍ਹਾਂ ਨੇ ਰਾਤੋਂ ਰਾਤ। ਪ੍ਰਸ਼ਾਸਨ ਮੁਰਦਾਬਾਦ। ਅੱਜ ਅਸੀਂ ਜਲੰਧਰ ਬਾਈਪਾਸ ਦੇ ਨੇੜੇ ਮੈਟਰੋ ਦੇ ਬਾਹਰ ਖੜੇ ਆ, ਜਿੱਥੇ ਬਹੁਤ ਪ੍ਰਸਿੱਧ ਮੰਦਿਰ ਸੀਗਾ। ਪਿਛਲੇ 7-8 ਸਾਲਾਂ ਤੋਂ ਲੋਕ ਲਗਾਤਾਰ ਇੱਥੇ ਮੱਥਾ ਟੇਕਣ ਆ ਰਹੇ ਸੀਗੇ ਤੇ ਕਈਆਂ ਦੀਆਂ ਆਸਾਂ ਇਸ ਮੰਦਿਰ ਤੇ ਆ ਕੇ ਨਮਸਤਕ ਹੋਣ ਤੋਂ ਬਾਅਦ ਪੂਰੀ ਹੁੰਦੀ ਸੀ। ਤੇ ਅੱਜ ਤੁਸੀਂ ਦੇਖਿਆ ਵਾ, ਜਿਹੜਾ ਲੈਂਟਰ ਵਾਲਾ ਮੰਦਿਰ ਸੀਗਾ, ਉਹ ਰਾਤੋਂ ਰਾਤ ਪਤਾ ਨਹੀਂ ਲੱਗਦਾ ਪਿਆ ਅਸਮਾਨ ਖਾ ਗਿਆ ਜਾਂ ਧਰਤੀ ਨਿਗਲ ਗਈ। ਇਸ ਕਰਕੇ ਪ੍ਰਸ਼ਾਸਨ ਨੂੰ ਪੁੱਛਣਾ ਚਾਹਾਂਗੇ ਵੀ ਜਿਹੜਾ ਇਹ ਸਾਡੇ ਮੰਦਿਰ ਦੇ ਨਾਲ ਕੀਤਾ ਗਿਆ ਵਾ, ਸਾਨੂੰ ਦੱਸਿਆ ਜਾਵੇ ਵੀ ਜਿਹੜੀਆਂ ਮੂਰਤੀਆਂ ਸੀਗੀਆਂ ਉਹਨਾਂ ਨੂੰ ਖੰਡਿਤ ਕਰਕੇ ਕਿੱਥੇ ਰੱਖਿਆ ਵਾ, ਉਹਦੇ ਬਾਰੇ ਦੱਸਿਆ ਜਾਵੇ। ਤੇ ਜਿਹੜੇ ਇੱਥੇ ਸੇਵਾਦਾਰ ਸੀਗੇ, ਹਜੇ ਤੱਕ ਉਹਨਾਂ ਦਾ ਵੀ ਕੋਈ ਪਤਾ ਨਹੀਂ, ਕੀ ਪਤਾ ਉਹਨਾਂ ਨੂੰ ਮਰਵਾ ਦਿੱਤਾ ਗਿਆ ਹੋਵੇ। ਇਸ ਕਰਕੇ ਸਾਰੇ ਲੋਕਾਂ ਦੇ ਵਿੱਚ ਰੋਸ਼ ਆ ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਸੀਗੇ ਵੀ ਰਾਤੋਂ ਰਾਤ ਸਾਡੇ ਮੰਦਿਰ ਦਾ ਨਾਮੋ ਨਿਸ਼ਾਨ ਇਸ ਰੋਡ ਤੋਂ ਮਿਟਾ ਦਿੱਤਾ ਗਿਆ।
ਕਲੋਨੀ ਵਗੈਰਾ ਵੀ ਬਣ ਰਹੀ ਹੈ, ਕੁਝ ਪਤਾ ਲੱਗਿਆ ਵੀ ਕਿਸੇ ਦੀ ਕਲੋਨੀ ਬਣ ਰਹੀ ਹੈ, ਕੁਝ ਉਹ ਵੀ ਕੁਝ ਕੰਮ ਕਰਾ
ਜੀ, ਪਿੱਛੇ ਖਾਲੀ ਪਲਾਟ ਆ, ਹਜੇ ਇਸ ਪ੍ਰੋਜੈਕਟ ਬਾਰੇ ਸਾਨੂੰ ਕੋਈ ਨੌਲੇਜ ਨਹੀਂ। ਜੇ ਕਲੋਨੀ ਬਣਦੀ ਹੋਵੇ ਜਾਂ ਕੋਈ ਹੋਰ ਪ੍ਰੋਜੈਕਟ ਆਂਦਾ ਹੋਵੇ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਨੂੰ ਸਿਰਫ ਇਹਦੇ ਨਾਲ ਆ ਵੀ ਜਿਹੜੇ ਲੋਕ ਇੱਥੇ ਨਮਸਤਕ ਹੁੰਦੇ ਸੀ, ਉਹਨਾਂ ਦੀਆਂ ਜਿਹੜੀਆਂ ਆਸਥਾਵਾਂ ਵਾ, ਉਹਦੇ ਨਾਲ ਖੇਡਿਆ ਗਿਆ ਵਾ, ਜਾਂ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਪਾਵਰਫੁਲ ਵਿਅਕਤੀ ਵੱਲੋਂ।
ਕੀ ਮੰਗ ਕੀ ਕਰਦੇ ਹੋ?
ਭਗਵਾਨ ਵਾਲਮੀਕੀ ਜੀ ਦੀ ਇੱਥੇ ਮੂਰਤੀ ਸੀ ਜੀ, ਇੱਥੇ 20 ਸਾਲਾਂ ਤੋਂ ਸਥਾਪਿਤ।
ਸਾਡੀ ਪ੍ਰਸ਼ਾਸਨ ਤੋਂ, ਸਮਾਜ ਤੋਂ ਇੱਕੋ ਹੀ ਮੰਗ ਆ, ਹਜੇ ਤੱਕ ਅਸੀਂ ਕੋਈ ਕੰਪਲੇਂਟ ਨਹੀਂ ਦਿੱਤੀ ਕੋਈ। ਸਾਨੂੰ ਜਦੋਂ ਪਤਾ ਲੱਗਾ, ਇੱਥੇ ਦੇ ਆਮ ਵਿਅਕਤੀਆਂ ਦੇ ਸਾਨੂੰ ਫੋਨ ਆਏ ਆ, ਸਵੇਰੇ ਲੋਕ ਜਦੋਂ ਇੱਥੇ ਸ਼ਿਵਲਿੰਗ ਤੇ ਜਲ ਚੜਾਉਣ ਦੇ ਲਈ ਆਏ, ਉਹਨਾਂ ਨੇ ਦੇਖਿਆ ਵੀ ਸਾਡਾ ਮੰਦਿਰ ਹੀ ਇੱਥੇ ਹੈ ਨਹੀਂਗਾ। ਇਸ ਕਰਕੇ ਜਦੋਂ ਹੁਣ ਅਸੀਂ ਸਾਰੇ ਇੱਥੇ ਸਮਾਜ ਦੇ, ਹਿੰਦੂ ਸਮਾਜ ਦੇ ਇਕੱਠੇ ਹੋਏ ਆ ਤੇ ਸਾਡੀ ਇੱਕੋ ਮੰਗ ਆ ਪ੍ਰਸ਼ਾਸਨ ਨੂੰ ਵੀ ਸਾਡਾ ਇਹ ਮੰਦਿਰ ਇੱਥੇ ਦੁਬਾਰਾ ਬਣਾ ਦਿੱਤਾ ਜਾਵੇ, ਜਿੱਦਾਂ ਦਾ ਮੰਦਿਰ ਸੀਗਾ ਉੱਦਾਂ ਦਾ ਲਿਆ ਕੇ ਸਾਨੂੰ ਇੱਥੇ ਰੱਖ ਦਿੱਤਾ ਜਾਵੇ। ਦੇਖੋ ਜੀ, ਬੜੀ ਪਾਵਰਫੁਲ ਜਿਹੜੀਆਂ ਤਾਕਤਾਂ ਨੇ ਜਿਨ੍ਹਾਂ ਨੇ ਮੰਦਿਰ ਨੂੰ ਚੱਕਿਆ ਵਾ, ਤੇ ਸਾਨੂੰ ਇਹ ਨਹੀਂ ਪਤਾ ਵੀ ਆਉਣ ਵਾਲਾ ਉਹਨਾਂ ਦਾ ਨਿਸ਼ਾਨਾ ਅਸੀਂ ਹੋਈਏ, ਕਿਉਂਕਿ ਅਸੀਂ ਇਹਦੀ ਆਵਾਜ਼ ਚੱਕ ਰਹੇ ਹਾਂ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਇਹੀ ਸੁਨੇਹਾ ਲਾਵਾਂਗੇ ਵੀ ਸਾਡੀ ਜਿਹੜੀ ਸੁਰੱਖਿਆ ਵਾ, ਉਹਦਾ ਜ਼ਿੰਮਾ ਵੀ ਪ੍ਰਸ਼ਾਸਨ ਦੇਖੂਗਾ। ਜੇ ਸਾਨੂੰ ਕੁਝ ਹੁੰਦਾ ਵਾ ਇਸ ਮੰਦਿਰ ਕਰਕੇ, ਉਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਮੇਰਾ ਨਾਮ ਵਿਕਰਮ ਬਾਤਿਸ਼ ਹੈ ਜੀ, ਇੱਥੇ ਲੋਕਲ ਹੀ ਰਹਿੰਦੇ ਹਾਂ ਜੀ। 15-20 ਸਾਲ ਤੋਂ ਮੱਥਾ ਟੇਕਦੇ ਆ ਰਹੇ ਹਾਂ। ਸਾਡੀਆਂ ਕਾਫੀ ਭਾਵਨਾ ਜੁੜੀਆਂ ਹੋਈਆਂ ਸੀ ਮੰਦਿਰ ਦੇ ਨਾਲ। ਇੱਥੇ ਬਜਰੰਗਬਲੀ ਦੀ ਮੂਰਤੀ ਸੀ, ਪੰਚਮੁਖੀ ਹਨੂੰਮਾਨ ਜੀ ਦੀ, ਭਗਵਾਨ ਵਾਲਮੀਕੀ ਜੀ ਦੀ ਮੂਰਤੀ ਸੀਗੀ। ਅਸੀਂ ਰੋਜ਼ ਨਤਮਸਤਕ ਹੁੰਦੇ ਸੀਗੇ ਤੇ
ਤੁਸੀਂ ਦੁੱਧ ਦਾ ਕੰਮ ਕਰਦੇ ਹੋ, ਸਵੇਰੇ 4-5 ਵਜੇ ਨਿਕਲਦੇ ਹੋ ਤੇ ਅੱਜ ਜਦੋਂ ਤੁਸੀਂ ਸਵੇਰੇ ਆਏ ਤਾਂ ਮੰਦਰ ਸੀਗਾ?
ਅਸੀਂ ਸਵੇਰੇ ਮੰਦਿਰ ਦੇਖਿਆ ਜੀ, ਸਵੇਰੇ ਰੋਜ਼ ਡੇਲੀ ਮੇਰੀ ਰੁਟੀਨ ਆ ਮੱਥਾ ਟੇਕਣ ਦੀ। ਸ਼ਾਮ ਨੂੰ ਦੇਖਦੇ ਹਾਂ ਜੀ, ਇੱਥੇ ਮੰਦਿਰ ਹੈ ਨਹੀਂ ਸੀਗਾ।
ਕੱਲ ਦੇ ਗਿਆ ਪਿਆ ਮੰਦਰ?
ਹਾਂਜੀ, ਕੱਲ ਰਾਤ ਨੂੰ ਗਾਇਬ ਹੋਇਆ ਜੀ।
ਕੀ ਮੰਗ ਕੀ ਕਰਦੇ ਹੋ?
ਇੱਥੇ ਦੁਬਾਰਾ ਮੰਦਿਰ ਬਣਾਇਆ ਜਾਵੇ ਜੀ।
ਕਿੰਨਾ ਕੁ ਪੁਰਾਣਾ ਮੰਦਰ ਸੀਗਾ ਜੀ?
15-20 ਸਾਲ ਪੁਰਾਣਾ ਸੀਗਾ ਜੀ।
ਨਾਮ ਗੌਤਮ ਠਾਕੁਰ ਹੈ ਜੀ। ਮੈਂ ਇਹੀ ਕਹਿਣਾ ਚਾਹਾਂਗਾ, ਅਸੀਂ ਲੋਕਲ ਇੱਥੇ ਰਹਿਣ ਵਾਲੇ ਆ, ਘੱਟੋ ਘੱਟ ਅਸੀਂ ਦੇਖਦੇ ਆ ਰਹੇ ਹਾਂ, ਬਚਪਨ ਤੋਂ ਦੇਖਦੇ ਆ ਰਹੇ ਤੇ ਇੱਥੇ ਮੰਦਿਰ 10-15 ਸਾਲ ਤੋਂ ਸੀ। ਇਹ ਸਾਰੇ ਕਲੋਨੀ, ਸਾਰੇ ਪੱਟੀਆਂ ਕਲੋਨੀ, ਹਜੂਰਬਾਗ ਕਲੋਨੀ, ਪੰਜ ਛੇ ਕਲੋਨੀ ਪੈਂਦੀ ਹੈ, ਸਾਰੇ ਇੱਥੇ ਆ ਕੇ ਨਾ ਨਮਸਤਕ ਹੁੰਦੇ ਸੀ। ਮੈਂ ਸਰਕਾਰ ਤੋਂ ਹੀ ਅਪੀਲ ਕਰਦਾ ਵਾਂ, ਜੇ ਉਹ ਇੱਥੇ ਮੰਦਿਰ ਸੀਗਾ, ਦੁਬਾਰਾ ਇੱਥੇ ਬਣਾਇਆ ਜਾਵੇ।